ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ G Khan ਦੇ ਬਾਰੇ। G Khan ਦੀ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਆਪਣੇ ਲਾਈਵ ਸ਼ੋਅ ਦੇ ਵਿੱਚ ਗਾਉਂਦੇ ਹੋਏ ਨਜ਼ਰ ਆ ਰਹੇ ਨੇ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਵੀਡੀਓ ਦੇ ਵਿੱਚ ਕੀ ਹੈ ਖਾਸ ਜੋ ਇੰਨੀ ਜ਼ਿਆਦਾ ਵਾਇਰਲ ਹੋ ਰਹੀ ਹੈ, ਕਿਉਂਕਿ ਬਹੁਤ ਸਾਰੇ ਕਲਾਕਾਰ ਲਾਈਵ ਸ਼ੋਜ਼ ਦੇ ਵਿੱਚ ਆਪਣੇ ਫੈਨਸ ਮੋਮੈਂਟ ਜਿਹੜੇ ਨੇ ਸ਼ੇਅਰ ਤਾਂ ਕਰਦੇ ਨੇ, ਪਰ ਇੱਕ ਵੀਡੀਓ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜਿਸ ਦੇ ਵਿੱਚ ਉਹਨਾਂ ਦੀ ਫੈਨ ਇੱਕ ਲੜਕੀ ਉਹਨਾਂ ਨੂੰ ਸਟੇਜ ਤੋਂ ਉੱਪਰ ਨੂੰ ਹੱਥ ਕਰਕੇ ਬੁਲਾਉਂਦੀ ਹੈ ਔਰ ਰੋਂਦੀ ਹੋਈ ਕਿ G Khan, ਮੈਂ ਤੁਹਾਡੇ ਨਾਲ ਫੋਟੋ ਕਰਾਉਣੀ ਆ ਜਾਂ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਆ ਜਾਂ ਮੈਂ ਤੁਹਾਡੇ ਨਾਲ ਜੱਫੀ ਪਾਉਣੀ ਆ ਜਾਂ ਤੁਸੀਂ ਪਲੀਜ਼ ਮੇਰੇ ਨਾਲ ਗੱਲ ਕਰੋ। Whatever she was saying, ਉਹਨੇ ਸਟੇਜ ਤੇ ਖਿੱਚਿਆ ਔਰ ਆਪਣੀ ਫੈਨ ਨੂੰ ਜੋ ਹੈ ਚੁੱਪ ਕਰਾਇਆ ਕਿ ਤੂੰ ਮੇਰੀਆਂ ਭੈਣਾਂ ਵਰਗੀ ਹੈ, ਤੂੰ ਚੁੱਪ ਕਰ, ਤੂੰ ਰੋ ਨਾ, ਦੱਸ ਮੈਨੂੰ ਤੈਨੂੰ ਕਿਸੇ ਚੀਜ਼ ਦੀ ਵੀ ਕਦੇ ਵੀ ਜ਼ਰੂਰਤ ਹੋਈ ਤਾਂ ਤੂੰ ਮੈਨੂੰ ਜ਼ਰੂਰ ਦੱਸੀ। ਫਿਰ ਉਹ ਕਹਿ ਰਹੀ ਹੈ ਕਿ ਮੈਨੂੰ ਆਪਣਾ ਨੰਬਰ ਦੇ ਕੇ ਜਾਓ ਤੁਸੀਂ, ਮੇਰੇ ਫਾਦਰ ਜਿਹੜੇ ਨੇ ਬਹੁਤ ਗਰੀਬ ਨੇ, ਕੁਛ ਇੱਦਾਂ ਦਾ ਕਹਿੰਦੀ ਹੋਈ ਸਟੇਜ ਤੇ ਨਜ਼ਰ ਆ ਰਹੀ। ਲੇਕਿਨ G Khan ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਹੈਂਡਲ ਕਰ ਰਹੇ ਨੇ ਸਟੇਜ ਤੇ, ਕਿਉਂਕਿ ਫੈਨਸ ਨੂੰ ਸੰਭਾਲਣਾ ਬਹੁਤ ਮੁਸ਼ਕਿਲ ਹੁੰਦਾ। ਅਸੀਂ ਅਕਸਰ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਕਿ ਕਲਾਕਾਰਾਂ ਨੂੰ ਬਲੇਮ ਕੀਤਾ ਜਾਂਦਾ ਕਿ ਫੈਨਸ ਜਿਹੜੇ ਨੇ ਉਹ ਬਾਊਂਸਰਸ ਨੇ ਧੱਕਾ ਮਾਰਤਾ ਜਾਂ ਫੈਨ ਨੇ ਕੋਈ ਰੂਡ ਬਿਹੇਵ ਕਰ ਦਿੱਤਾ, ਪਰ ਆਪਣੇ ਪੰਜਾਬੀ ਆਰਟਿਸਟ ਜਿਹੜੇ ਨੇ ਮੋਸਟ ਆਫ the time ਅਸੀਂ ਦੇਖਦੇ ਹਾਂ ਕਿ ਆਪਣੇ ਫੈਨਸ ਨੂੰ ਹਮੇਸ਼ਾ ਸਪੋਰਟ ਕਰਦੇ ਨੇ ਔਰ ਹਮੇਸ਼ਾ ਸੋਸ਼ਲ ਮੀਡੀਆ ਤੋਂ ਜੋ ਹੈ ਉਹਨਾਂ ਦੀਆਂ ਵੀਡੀਓਜ਼ ਪੋਜ਼ਿਟਿਵ ਹੀ ਵਾਇਰਲ ਹੁੰਦੀਆਂ ਨੇ। ਔਰ G Khan ਦੀ ਇਹ ਵੀਡੀਓ ਦੇ ਬਾਰੇ ਤੁਸੀਂ ਕੀ ਕਹਿੰਦੇ ਹੋ? ਤੁਸੀਂ ਇਸ ਵੀਡੀਓ ਨੂੰ ਪਹਿਲਾਂ ਇੱਕ ਵਾਰ ਜ਼ਰੂਰ ਦੇਖੋ ਔਰ ਜ਼ਰੂਰ ਦੱਸਣਾ ਕਿ G Khan ਨੇ ਜੋ ਵੀ ਕਿਹਾ ਹੈ ਉਸ ਭੈਣ ਨੂੰ, ਉਸ ਦੇ ਬਾਰੇ ਵੀ ਦੱਸਣਾ, ਔਰ ਉਹ ਭੈਣ ਜਿਹੜੀ ਕੌਣ ਹੈ, ਕਿੱਥੋਂ ਬਿਲੋਂਗ ਕਰਦੀ, ਕਿਸੇ ਨੂੰ ਕੁਝ ਨਹੀਂ ਪਤਾ, ਲੇਕਿਨ ਕਿੱਦਾਂ ਸਪੋਰਟ ਕੀਤਾ G Khan ਨੇ ਔਰ G Khan ਦੇ ਗਾਣਿਆਂ ਨੂੰ ਕਿੰਨਾ ਸੁਣਦੀ, ਕਿੰਨਾ ਪਸੰਦ ਕਰਦੀ ਹੈ ਔਰ ਕਿੰਨਾ ਭਾਵੁਕ ਹੋਈ, ਕਿੰਨਾ ਰੋਈ ਉਹ ਆਪਣੀ ਫੈਨ ਜੋ ਹੈ G Khan ਨੂੰ ਦੇਖ ਕੇ। G Khan ਦਾ fan moment ਜਿਹੜਾ ਸੀ, that was amazing ਔਰ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ। ਸੋ ਤੁਸੀਂ ਇੱਕ ਵਾਰ ਨਜ਼ਰ ਮਾਰੋ ਇਸ ਵੀਡੀਓ ਦੇ ਵੱਲ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ G Khan ਦੇ ਬਾਰੇ। G Khan ਦੀ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਆਪਣੇ ਲਾਈਵ ਸ਼ੋਅ ਦੇ ਵਿੱਚ ਗਾਉਂਦੇ ਹੋਏ ਨਜ਼ਰ ਆ ਰਹੇ ਨੇ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਵੀਡੀਓ ਦੇ ਵਿੱਚ ਕੀ ਹੈ ਖਾਸ ਜੋ ਇੰਨੀ ਜ਼ਿਆਦਾ ਵਾਇਰਲ ਹੋ ਰਹੀ ਹੈ, ਕਿਉਂਕਿ ਬਹੁਤ ਸਾਰੇ ਕਲਾਕਾਰ ਲਾਈਵ ਸ਼ੋਜ਼ ਦੇ ਵਿੱਚ ਆਪਣੇ ਫੈਨਸ ਮੋਮੈਂਟ ਜਿਹੜੇ ਨੇ ਸ਼ੇਅਰ ਤਾਂ ਕਰਦੇ ਨੇ, ਪਰ ਇੱਕ ਵੀਡੀਓ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜਿਸ ਦੇ ਵਿੱਚ ਉਹਨਾਂ ਦੀ ਫੈਨ ਇੱਕ ਲੜਕੀ ਉਹਨਾਂ ਨੂੰ ਸਟੇਜ ਤੋਂ ਉੱਪਰ ਨੂੰ ਹੱਥ ਕਰਕੇ ਬੁਲਾਉਂਦੀ ਹੈ ਔਰ ਰੋਂਦੀ ਹੋਈ ਕਿ G Khan, ਮੈਂ ਤੁਹਾਡੇ ਨਾਲ ਫੋਟੋ ਕਰਾਉਣੀ ਆ ਜਾਂ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਆ ਜਾਂ ਮੈਂ ਤੁਹਾਡੇ ਨਾਲ ਜੱਫੀ ਪਾਉਣੀ ਆ ਜਾਂ ਤੁਸੀਂ ਪਲੀਜ਼ ਮੇਰੇ ਨਾਲ ਗੱਲ ਕਰੋ। Whatever she was saying, ਉਹਨੇ ਸਟੇਜ ਤੇ ਖਿੱਚਿਆ ਔਰ ਆਪਣੀ ਫੈਨ ਨੂੰ ਜੋ ਹੈ ਚੁੱਪ ਕਰਾਇਆ ਕਿ ਤੂੰ ਮੇਰੀਆਂ ਭੈਣਾਂ ਵਰਗੀ ਹੈ, ਤੂੰ ਚੁੱਪ ਕਰ, ਤੂੰ ਰੋ ਨਾ, ਦੱਸ ਮੈਨੂੰ ਤੈਨੂੰ ਕਿਸੇ ਚੀਜ਼ ਦੀ ਵੀ ਕਦੇ ਵੀ ਜ਼ਰੂਰਤ ਹੋਈ ਤਾਂ ਤੂੰ ਮੈਨੂੰ ਜ਼ਰੂਰ ਦੱਸੀ। ਫਿਰ ਉਹ ਕਹਿ ਰਹੀ ਹੈ ਕਿ ਮੈਨੂੰ ਆਪਣਾ ਨੰਬਰ ਦੇ ਕੇ ਜਾਓ ਤੁਸੀਂ, ਮੇਰੇ ਫਾਦਰ ਜਿਹੜੇ ਨੇ ਬਹੁਤ ਗਰੀਬ ਨੇ, ਕੁਛ ਇੱਦਾਂ ਦਾ ਕਹਿੰਦੀ ਹੋਈ ਸਟੇਜ ਤੇ ਨਜ਼ਰ ਆ ਰਹੀ। ਲੇਕਿਨ G Khan ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਹੈਂਡਲ ਕਰ ਰਹੇ ਨੇ ਸਟੇਜ ਤੇ, ਕਿਉਂਕਿ ਫੈਨਸ ਨੂੰ ਸੰਭਾਲਣਾ ਬਹੁਤ ਮੁਸ਼ਕਿਲ ਹੁੰਦਾ। ਅਸੀਂ ਅਕਸਰ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਕਿ ਕਲਾਕਾਰਾਂ ਨੂੰ ਬਲੇਮ ਕੀਤਾ ਜਾਂਦਾ ਕਿ ਫੈਨਸ ਜਿਹੜੇ ਨੇ ਉਹ ਬਾਊਂਸਰਸ ਨੇ ਧੱਕਾ ਮਾਰਤਾ ਜਾਂ ਫੈਨ ਨੇ ਕੋਈ ਰੂਡ ਬਿਹੇਵ ਕਰ ਦਿੱਤਾ, ਪਰ ਆਪਣੇ ਪੰਜਾਬੀ ਆਰਟਿਸਟ ਜਿਹੜੇ ਨੇ ਮੋਸਟ ਆਫ the time ਅਸੀਂ ਦੇਖਦੇ ਹਾਂ ਕਿ ਆਪਣੇ ਫੈਨਸ ਨੂੰ ਹਮੇਸ਼ਾ ਸਪੋਰਟ ਕਰਦੇ ਨੇ ਔਰ ਹਮੇਸ਼ਾ ਸੋਸ਼ਲ ਮੀਡੀਆ ਤੋਂ ਜੋ ਹੈ ਉਹਨਾਂ ਦੀਆਂ ਵੀਡੀਓਜ਼ ਪੋਜ਼ਿਟਿਵ ਹੀ ਵਾਇਰਲ ਹੁੰਦੀਆਂ ਨੇ। ਔਰ G Khan ਦੀ ਇਹ ਵੀਡੀਓ ਦੇ ਬਾਰੇ ਤੁਸੀਂ ਕੀ ਕਹਿੰਦੇ ਹੋ? ਤੁਸੀਂ ਇਸ ਵੀਡੀਓ ਨੂੰ ਪਹਿਲਾਂ ਇੱਕ ਵਾਰ ਜ਼ਰੂਰ ਦੇਖੋ ਔਰ ਜ਼ਰੂਰ ਦੱਸਣਾ ਕਿ G Khan ਨੇ ਜੋ ਵੀ ਕਿਹਾ ਹੈ ਉਸ ਭੈਣ ਨੂੰ, ਉਸ ਦੇ ਬਾਰੇ ਵੀ ਦੱਸਣਾ। ਔਰ ਉਹ ਭੈਣ ਜਿਹੜੀ ਕੌਣ ਹੈ, ਕਿੱਥੋਂ ਬਿਲੋਂਗ ਕਰਦੀ, ਕਿਸੇ ਨੂੰ ਕੁਝ ਨਹੀਂ ਪਤਾ, ਲੇਕਿਨ ਕਿੱਦਾਂ ਸਪੋਰਟ ਕੀਤਾ G Khan ਨੇ ਔਰ G Khan ਦੇ ਗਾਣਿਆਂ ਨੂੰ ਕਿੰਨਾ ਸੁਣਦੀ, ਕਿੰਨਾ ਪਸੰਦ ਕਰਦੀ ਹੈ ਔਰ ਕਿੰਨਾ ਭਾਵੁਕ ਹੋਈ, ਕਿੰਨਾ ਰੋਈ ਉਹ ਆਪਣੀ ਫੈਨ ਜੋ ਹੈ G Khan ਨੂੰ ਦੇਖ ਕੇ। G Khan ਦਾ fan moment ਜਿਹੜਾ ਸੀ, that was amazing ਔਰ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ। ਸੋ ਤੁਸੀਂ ਇੱਕ ਵਾਰ ਨਜ਼ਰ ਮਾਰੋ ਇਸ ਵੀਡੀਓ ਦੇ ਵੱਲ।